ਸੰਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਪਾ ਪ੍ਰਾਪਤ ਧਰਤੀ ਇਤਿਹਾਸਿਕ ਸ਼ਹਿਰ ਮਾਚੀਵਾਲਾ ਸਾਹਬ ਦੇ ਲਈ ਨਗਰ ਕੌਂਸਲ ਦੀ ਪਹਿਲੀ ਮੀਟਿੰਗ ਵਿੱਚ ਹੀ ਪਹਿਲਾ ਇਤਿਹਾਸਿਕ ਫੈਸਲਾ ਲਿਆ ਗਿਆ ਜਿਸ ਤਹਿਤ ਹੁਣ ਸ਼ਰਾਬ ਦੇ ਠੇਕੇ ਸ਼ਹਿਰ ਦੀ ਹਦੂ ਤੋਂ ਬਾਹਰ ਹੋਣਗੇ ਨਗਰ ਕੌਂਸਲ ਮਾਚੀਵਾਲਾ ਦੇ ਚੁਣੇ ਗਏ ਪ੍ਰਧਾਨ ਤੇ ਕੌਂਸਲਰਾਂ ਦੀ ਪਹਿਲੀ ਮੀਟਿੰਗ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਦੀ ਪ੍ਰਧਾਨਗੀ ਹਿਤ ਹੋਈ ਜਿਸ ਵਿੱਚ ਸਮੂਹ ਕੌਂਸਲਰਾਂ ਨੇ ਸਰਬਸੰਮਤੀ ਦੇ ਨਾਲ ਇਹ ਮਤਾ ਪਾਸ ਕੀਤਾ ਕੀ ਮਾਛੀਵਾੜਾ ਸ਼ਹਿਰ ਜੋ ਗੁਰੂਆਂ ਪੀਰਾਂ ਦੀ ਧਰਤੀ ਹੋਣ ਕਾਰਨ ਪਵਿੱਤਰ ਸ਼ਹਿਰ ਨੂੰ ਜਿਸ ਦੀ ਪਵਿੱਤਰਤਾ ਨੂੰ ਬਹਾਲ ਰੱਖਣ ਦੇ ਲਈ ਹੁਣ ਜੋ ਵੀ ਸ਼ਰਾਬ ਦੇ ਠੇਕੇ ਸ਼ਹਿਰ ਦੇ ਅੰਦਰ ਨੇ ਉਹ ਹਦੂਦ ਤੋਂ ਬਾਹਰ ਕੀਤੇ ਜਾਣਗੇ ਮੀਟਿੰਗ ਉਪਰੰਤ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਵਿਧਾਇਕ ਦਿਆਲਪੁਰਾ ਅਤੇ ਪ੍ਰਧਾਨ ਮੋਹਿਦ ਕੁੰਦਰਾ ਨੇ ਦੱਸਿਆ ਕਿ ਬੇਸ਼ੱਕ ਮਾਛੀਵਾੜਾ ਨੂੰ ਸਹਵ ਦਾ ਦਰਜਾ ਮਿਲਿਆ ਹੋਇਆ ਹੈ ਪਰ ਇਸ ਦੀ ਪਵਿੱਤਰਤਾ ਨੂੰ ਬਹਾਲ ਰੱਖਣ ਦੇ ਲਈ ਨਗਰ ਕੌਂਸਲ ਅਹਿਮ ਫੈਸਲੇ ਲਵੇਗੀ ਉਨ੍ਹਾਂ ਕਿਹਾ ਕਿ ਇਸ ਮਤੇ ਤੋਂ ਬਾਅਦ ਆਉਣ ਵਾਲੇ ਨਵੇਂ ਮਾਲੀ ਸੀਜ਼ਨ 3 ਸ਼ਰਾਬ ਦੇ ਠੇਕੇ ਸ਼ਹਿਰ ਦੀ ਹਦੂਦ ਤੋਂ ਬਾਹਰ ਹੋਣਗੇ ਇਸ ਤੋਂ ਇਲਾਵਾ ਇੱਕ ਹੋਰ ਅਹਿਮ ਮਤਾ ਪਾਸ ਕੀਤਾ ਗਿਆ ਜਿਸ ਤਹਿਤ ਗਣੀ ਖਾ ਨਵੀਂ ਖਾ ਗੇਟ ਤੋਂ ਲੈ ਕੇ ਇਤਿਹਾਸਿਕ ਗੁਰਦੁਆਰਾ ਸ੍ਰੀ ਚਨ ਕਮਲ ਸਾਹਿਬ ਤੱਕ ਅਤੇ ਚਨ ਕਮਲ ਚੌਂਗ ਤੋਂ ਲੈ ਕੇ ਇਤਿਹਾਸਿਕ ਪ੍ਰਾਤਨ ਸ਼ਿਵਾਲਾ ਬ੍ਰਹਮਚਾਰੀ ਮੰਦਰ ਤੱਕ ਜੋ ਸੜਕਾਂ ਤੇ ਨਜਾਇਜ਼ ਕਬਜ਼ੇ ਹਨ ਉਹਨਾਂ ਨੂੰ ਹਟਾ ਕੇ ਉਸ ਥਾਂ ਦੇ ਉੱਤੇ ਹੈਰੀਟੇਜ ਲਾਈਟਾਂ ਸਜਾਵਟੀ ਬੁੱਟੇ ਵੀ ਲਗਾਏ ਜਾਣਗੇ ਨਗਰ ਕੌਂਸਲ ਦੀ ਜੋ ਜੀਸੀਵੀ ਮਸ਼ੀਨ ਅਤੇ ਸਫਾਈ ਸੀਵਰੇਜ ਵਾਲੀ ਮਸ਼ੀਨ ਹੈ ਉਸ ਨੂੰ ਪ੍ਰਾਈਵੇਟ ਤੌਰ ਤੇ ਵਰਤੋਂ ਦੇ ਵਿੱਚ ਲਿਆਉਣ ਨੂੰ ਵੀ ਪ੍ਰਵਾਨਗੀ ਦੇ ਦਿੱਤੀ ਹੈ ਇਸ ਤੋਂ ਇਲਾਵਾ ਹੋਰ ਵੀ ਸ਼ਹਿਰ ਦੇ ਹਿੱਤਾਂ ਦੇ ਲਈ ਵਿਕਾਸ ਕਾਜਾਂ ਲਈ ਮਤੇ ਪਾਸ ਕੀਤੇ ਗਏ ਹੁਣ ਬਾਕੀ ਬਹੁਤ ਮੈਂ ਤਾਂ ਕਹੂੰਗਾ ਵੀ ਕਰਮਾ ਵਾਲਾ ਦਿਨ ਹੈ ਇਸ ਗੀਰੀ ਦੀ ਨਗਰੀ ਲਈ ਸਾਡੇ ਮਾਝੂਕ ਹਲਕਾ ਬਦਾਇਕ ਨੇ ਸਰਦਾਰ ਜੀ ਦਾਰਸ਼ਨ ਬਿਆਲਪੁਰਾ ਇਹਨਾਂ ਦੀ ਰਹਿਨਮਾਈ ਦੇ ਵਿੱਚ ਅਸੀਂ ਅੱਜ ਜੋ ਫੈਸਲੇ ਲਏ ਨੇ ਉਹ ਬਾਕੀ ਇਤਿਹਾਸਿਕ ਫੈਸਲੇ ਨੇ ਉਹ तकरीबन ਪਿਛਲੇ 6 ਮਹੀਨਿਆਂ ਤੋਂ ਮੇਰੀ ਤੇ ਐਮਐਲਏ ਸਾਹਿਬ ਦੀ ਇੱਕ ਬਿਦਾਊਟ ਮਤਲਬ ਘਰ ਜਿਵੇਂ ਆਪਾਂ ਪਰਿਵਾਰ ਚ ਗੱਲਾਂ ਕਰਦੇ ਆ ਸਾਡੀ ਗੱਲ ਚੱਲਦੀ ਹੁੰਦੀ ਸੀ ਕਿ ਮਾਛੀਵਾੜੀ ਨੂੰ ਆਪਾਂ ਸਾਨੂੰ ਕਿਸ ਤਰ੍ਹਾਂ ਕਰੀਏ ਤਾਂ ਸਭ ਤੋਂ ਪਹਿਲਾਂ ਗੱਲ ਆ ਜਾਂਦੀ ਸੀ ਸ਼ਰਾਬ ਦੇ ਠੇਕੇ ਦੀ ਅਖੀਰ ਮੈਨੂੰ ਹੱਸਦੇ ਹੁੰਦੇ ਸੀ ਕਿ ਤੂੰ ਆਪ ਦਾ ਸ਼ਰਾਬ ਦਾ ਠੇਕੇਦਾਰ ਆ ਜੇ ਸ਼ਰਾਬ ਤੋਂ ਠੇਕੇ ਹੀ ਮਾਛੀਵਾੜੀ ਤੋਂ ਬਾਹਰ ਕਰ ਦਈਏ ਤੇ ਮੈਨੂੰ ਪਤਾ ਨਹੀਂ ਸੀ ਕਿ ਮਹਾਰਾਜ ਨੇ ਇਹ ਜੋ ਇਹ ਫੈਸਲਾ ਲੈਣਾ ਹੈ ਮੇਰੀ ਪ੍ਰਧਾਨਗੀ ਤੇ ਲੈਣਾ। ਤੋਂ ਮੈਨੂੰ ਇਸ ਗੱਲ ਦੀ ਬੜਾ ਮਾਣ ਮਹਿਸੂਸ ਹੋ ਰਿਹਾ। ਕਿ ਇਹਨਾਂ ਨੇ ਮੈਨੂੰ ਮਾਨ ਬਖਸ਼ਿਆ ਔਰ ਸਾਡੀ ਪਹਿਲੀ ਮੀਟਿੰਗ ਦਾ ਪਹਿਲੇ ਮਤੇ ਦੇ ਵਿੱਚ ਜੋ ਪਾਸ ਹੋਇਆ ਇਹ ਹੋਇਆ ਕਿ ਮਾਛੀਵਾੜਾ ਸ਼ਹਿਰ ਵਿੱਚੋਂ ਜਿੰਨੇ ਸ਼ਰਾਬ ਦੇ ਟਿਕਕੇ ਨੇ ਜੀ ਉਹ ਸਾਡੀ ਹੱਦ ਤੋਂ ਬਾਹਰ ਜਾਣਗੇ। ਉਹ ਤੋਂ ਇਲਾਵਾ ਕੀ ਫੈਸਲਾ ਲਏ ਗਏ ਨੇ? ਇਸ ਤੋਂ ਇਲਾਵਾ ਜੀ ਜਿਵੇਂ ਦੇਖਣ ਨੂੰ ਆ ਰਿਹਾ ਸੀ ਕਿ ਬਾਜ਼ਾਰ ਦੇ ਵਿੱਚ ਸਾਨੂੰ ਕੈਮਰਿਆਂ ਦੀ ਬਹੁਤ ਲੋੜ ਹੈ। ਇੱਕ ਤਾਂ ਬਾਜ਼ਾਰ ਦੇ ਵਿੱਚ ਲੋਕ ਕਬਜ਼ੇ ਬਹੁਤ ਕਰਦੇ ਨੇ ਸਭ ਤੋਂ ਵੱਡੀ ਗੱਲ ਨਾਲ। ਜਿਵੇਂ ਤੁਸੀਂ ਦੇਖ ਰਹੇ ਹੋ ਬਹੁਤ ਮੋਬਾਈਲ ਖੋਏ ਹੋ ਜਾ ਰਹੇ ਨੇ, ਲੁੱਟਾਂ-ਖੁੱਟਾਂ ਛੋਟੀਆਂ-ਮੋਟੀਆਂ ਹੋ ਰਹੀਆਂ ਤਾਂ ਅਸੀਂ ਆਪਣੇ ਕਾਉਂਸਲਰ ਸਾਹਿਬਾਨਾਂ ਦੀ 4 ਤੋਂ 5 ਕਾਉਂਸਲਰ ਸਾਹਿਬਾਨਾਂ ਦੀ ਟੀਮ ਬਣਾਵਾਂਗੇ ਜਿਹਦੇ ਵਿੱਚ ਇੱਕ ਕਾਉਂਸਲਰ ਅਕਾਲੀ ਦਲ ਦਾ ਵੀ ਹੋਊਗਾ ਜੀ ਇੱਕ ਕਾਂਗਰਸ ਦਾ ਹੋਊਗਾ ਸਾਡੇ ਹੋਣਗੇ ਆਜ਼ਾਦ ਹੋਣਗੇ ਪੰਜ ਮੈਂਬਰੀ ਅਸੀਂ ਟੀਮ ਬਣਾ ਕੇ ਸ਼ਹਿਰ ਦੇ ਜਿੰਨੀਆਂ ਵੀ ਮੇਨ ਜਗ੍ਹਾ ਨੇ ਉਹਦਾ ਸਰਵੇ ਕਰਾਂਗੇ ਇਹ ਕੋਈ ਮੇਨ ਧਾਰਮਿਕ ਸਥਾਨ ਨੇ ਤੁਸੀਂ ਦੇਖ ਰਹੇ ਹੋ ਉਹਦੀ ਗੱਲ ਵੇਦ ਵੀ ਆਉਂਦੀਆਂ ਤਾਂ ਐਮਐਲਏ ਸਾਹਿਬ ਨਾਲ ਜਿੰਨੀ ਡਿਸਕਸ ਹੋਇਆ ਕਿ ਸਾਡਾ ਗੁਰੂਆਂ ਪੀਰਾਂ ਦੀ ਨਗਰੀ ਦਾ ਸ਼ਹਿਰ ਆ ਤੇ ਸਾਡੇ ਅਸੀਂ ਨਹੀਂ ਚਾਹੁੰਦੇ ਸਾਡੀ ਭਾਈਚਾਰਕ ਸਾਂਝ ਹੋਵੇ ਤੇ ਜੇ ਨਗਰ ਕਾਉਂਸਲ ਨੂੰ ਇਸ ਦੇ ਦੀ ਕੁਝ ਕਰਨਾ ਪੈ ਰਿਹਾ ਸੀ ਕੱਲ ਨੂੰ ਕਰਨ ਦੀ ਬਜਾਏ ਅੱਜ ਹੀ ਕਰਾਂਗੇ ਸੋ ਅਸੀਂ ਕੈਮਰੇ ਸਾਰੇ ਸ਼ਹਿਰ ਚ ਲਵਾਵਾਂਗੇ ਜੀ ਤਕਰੀਬਨ 100 ਦੇ ਕਰੀਬ ਜਗ੍ਹਾ ਦੇਖ ਕੇ ਜ ਜਿੰਨੀਆਂ ਵੀ ਵਧੀਆ ਗੱਡੀਆਂ ਕੋਈ ਦਿੱਕਤ ਵਾਲੀ ਗੱਲ ਨਹੀਂ ਔਰ ਵਧੀਆ ਐਚਡੀ ਕੈਮਰੇ ਲਵਾਵਾਂਗੇ ਤਾਂ ਕਿ ਗੱਡੀਆਂ ਦੇ ਨੰਬਰ ਫੰਦੇ ਦੀ ਵੈਰੀਫਿਕੇਸ਼ਨ ਕਰਨੀ ਪੁਰਸ ਨੂੰ ਵੀ ਦਾ ਬਹੁਤ ਬੈਨੀਫਿਟ ਮਿਲੂਗਾ ਸੋ ਮੇਰੇ ਸਾਹਮਣੇ ਇੱਕ ਬਹੁਤ ਹੀ ਵੱਡਾ ਫੈਸਲਾ ਹੈ ਜਿਹੜਾ ਅਜ ਤੱਕ ਕਿਸੇ ਨਗਰ ਕੌਂਸਲ ਨੇ ਨਹੀਂ ਲਿਆ ਅੱਜ ਕੋਈ ਮਸ਼ੀਨਰੀ ਦਾ ਮਤਲਬ ਵੀ ਪਾਸ ਕੀਤਾ ਗਿਆ ਵੀ ਜਿਹੜੀ ਮਸ਼ੀਨਰੀ ਹੈ ਕੋਈ ਵੀ ਆ ਕੇ ਸ਼ਹਿਰ ਵਾਸੀ ਜਿਹੜਾ ਹੈ ਹਾਂਜੀ ਜਿਹੜੀਆਂ ਮ ਜਿੰਨੇ ਵੀ ਮਸ਼ੀਨਰੀ ਨਗਰ ਕੌਂਸਲ ਕੋਲ ਇਸ ਟਾਈਮ ਹੈਗੀਆਂ ਨੇ ਇੱਕ ਤਾਂ ਉਹਨਾਂ ਦਾ ਵੇਰਵਾ ਮੰਗਿਆ ਜੀ ਉਹਨਾਂ ਦੀ ਮੇਨਟੇਨੈਂਸ ਦੇਖਾਂਗੇ ਔਰ ਜੇ ਕਿਸੇ ਨੇ ਉਹ ਕਿਰਾਏ ਤੇ ਲੈਣੀ ਆ ਤਾਂ ਬਿਲਕੁਲ ਨਗਰ ਕੌਂਸਲ ਨੇ ਇੱਕ ਰੇਟ ਫਿਕਸ ਕਰਤੇ ਉਹ ਲੈ ਸਕਦੇ ਨੇ। ਇਹ ਬਜਟ ਦਾ ਬਚਣ ਦਾ ਖਰਚਾ ਬਣਾਇਆ। ਉਹ ਅਸੀਂ ਜੀ ਬਜਟ ਹਜੇ ਫਿਲਹਾਲ ਖੁੱਲਾ ਹੀ ਰੱਖਿਆ। ਕਿਉਂਕਿ ਅਸੀਂ ਆਪਣੇ ਲੈਵਲ ਤੇ ਵੀ ਕਰਾਂਗੇ ਤੇ ਐਮਐਲਏ ਸਾਹਿਬ ਨੇ ਜਿਵੇਂ ਮੀਟਿੰਗ 'ਚ ਦੱਸਿਆ ਕਿ ਟੂਰਿਜ਼ਮ ਵਿਭਾਗ ਨਾਲ ਵੀ ਅਸੀਂ ਗੱਲ ਕਰਾਂਗੇ ਦੇਖੋ ਟੂਰਿਜ਼ਮ ਮਾਛੀਵਾੜਾ ਇੱਕ ਹਿਸਟੋਰੀਕਲ ਹੱਬ ਹੈ ਜੀ। ਇਦੇ ਵਿੱਚ ਮੈਂ ਜੋ ਮੰਨਦਾ ਕਿ ਸਾਡੇ ਨਾਲ ਵੱਧ ਲੋਕ ਦਾ ਟੂਰਿਜ਼ਮ ਵਿਭਾਗ ਦਾ ਹੋਣਾ ਚਾਹੀਦਾ ਕਿਉਂਕਿ ਇਹ ਬੜਾ ਮਾਣ ਵਾਲੀ ਗੱਲ ਆ ਕਿ ਐਡੇ ਸ਼ਹਿਰ ਤੇ ਉਹਨਾਂ ਨੇ ਪੈਸੇ ਲਾਉਣੇ ਤੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਟੂਰਿਜ਼ਮ ਮਿਨਿਸਟਰ ਨੂੰ ਵੀ ਮਿਲਾਂਗੇ ਉਹਨਾਂ ਤੋਂ ਵੀ ਮੰਗ ਕਰਾਂਗੇ ਸਾਡੀ ਕੋਸ਼ਿਸ਼ਾਂ ਗਣੀ ਖਾ ਨਵੀਂ ਖਾਂ ਗੇਟ ਕੋ ਲੈ ਕੇ ਚਰਨ ਕਮਕ ਸਾਕ ਗੁਰਦੁਆਰਾ ਸਾਹਿਬ ਤੱਕ ਜਿੱਧਰੋਂ ਸਾਡੇ ਬ੍ਰਹਮਚਾਰੀ ਜਿਹੜਾ ਸ਼੍ਰੀਦਾ ਮੰਦਿਰ ਆ ਉੱਥੇ ਤੱਕ ਸਜਾਕਤੀ ਬੂਟੇ ਤੇ ਲਾਈਟਾਂ ਲੱਗ ਜਾਣ ਤਾਂ ਕਿ ਜੋ ਸਾਡੇ ਸ਼ਹਿਰ ਦੀ ਮਾਨ ਨਿਸ਼ਾਨ ਨਹੀਂ ਅਸੀਂ ਇਹਦੇ ਲਈ ਕਾਰਕੁਸ਼ੀ ਕਰ ਸਕੀ ਤੇ ਅਸੀਂ ਬੜੇ ਕਰਮਾ ਵਾਲੇ ਹਾਂ ਹਾਂਜੀ ਅੱਜ ਪਹਿਲੀ ਮੀਟਿੰਗ ਹੋਈ ਹੈ ਜਿਹੜੀ ਨਵੀਂ ਕਮੇਟੀ ਬਣੀ ਹੈ ਤੇ ਉਹਦੇ ਵਿੱਚ ਸਾਰੇ ਅਥੇ ਬਹੁਤ ਹੀ ਇਤਿਹਾਸਕ ਫੈਸਲੇ ਲਏ ਗਏ ਨੇ ਜਿਹਦੇ ਵਿੱਚ ਮੈਂ ਜੀਵਨ ਕਰੂਗਾ ਖਾਸ ਕਰਕੇ ਵੀ مشورہ ਜਿਹੜਾ ਬਲ ਸ਼ਹਿਰਾਂ مشورہ ਸਾਹਿਬ ਤੇ ਇਹਦੀ ਹੱਦ ਦੇ ਵਿੱਚੋਂ ਜਿੰਨੇ ਵੀ ਠੇਕੇ ਨੇ ਉਹਨਾਂ ਨੂੰ ਹੱਤੋਂ ਬਾਹਰ ਮਤਲਬ ਪੜਨ ਵਾਸਤੇ ਇੱਕ ਫੈਸਲਾ ਲਿਆ ਗਿਆ ਵੀ ਕੋਈ ਵੀ ਠੇਕਾ ਅਸਲਾਬ ਦਾ ਜਿਹੜਾ ਉਹ ਨਹੀਂ ਹੋਣਾ ਚਾਹੀਦਾ ਤੇ ਜਿਹਨੂੰ ਸਾਰੇ ਸੰਸਤੀ ਨਾਲ ਪਾਸ ਕੀਤਾ ਉ ਤੋਂ ਬਗੈਰ ਜਿਵੇਂ ਬਰਬਲਾ ਸਾਹਿਬ ਨੂੰ ਜਿਹੜਾ ਰਸਤਾ ਜਾਂਦਾ ਉਤੋਂ ਨਜਾਇਜ਼ ਕਬਜ਼ੇ ਹਟਾ ਕੇ ਇਹਨੂੰ ਸੁੰਦਰ ਬਣਾਉਣ ਦਾ ਤੇ ਉਸ ਤੋਂ ਬਾਅਦ ਜੇ ਗੱਲ ਕਰੀਏ ਵੀ ਜਿੰਨੇ ਵੀ ਸੈਰ ਲਈ ਲੁੜਨਦੀਆਂ ਫੈਸਲੀਆਂ ਸਾਰੇ ਸੱਜਣੇ ਲਾਭ ਚੁੱਕਦੇ ਨੇ ਤੇ ਸਾਰਾ ਵਧੀਆ ਰਿਹਾ। ਉਹਦੇ ਵਿੱਚ ਤੁਹਾਨੂੰ ਪਤਾ ਜੀ ਅਗਲਾ ਸੀਜ਼ਨ ਜਿਹੜਾ ਕਰੀ ਉਹ ਸਟਾਰਟ ਹੋਣਾ ਜਿਹੜਾ ਸਾਲ ਉਹ ਅਪ੍ਰੈਲ ਤੋਂ ਸ਼ੁਰੂ ਹੁੰਦਾ ਹੁੰਦਾ ਤੇ ਅਪ੍ਰੈਲ ਦੇ ਵਿੱਚ ਇਹ ਲੱਗ ਰਿਹਾ ਹੋਊਗਾ ਜੀ ਤੇ ਨਾਲ ਦੇ ਨਾਲ ਜਿਹੜੀ ਸਾਡੀ ਕਾਰਬੇ ਜਿਹੜੀ ਕਾਪੀ ਆ ਉਹ ਮਹਿਕਮੇ ਨਾਲ ਸੰਬੰਧਤ ਉਹ ਮਹਿਕਮੇ ਨੂੰ ਅਕਲਪਾ ਨੂੰ ਵੇਚੀ ਜਾਊਗੀ ਵੀ ਕੋਈ ਵੀ ਜਿਹੜਾ ਕੀ ਜਦੋਂ ਠਿਕਣ ਲੰਮੀ ਹੋਣੀ ਆ। ਉਹ ਉਹਦੇ ਵਿੱਚ ਕੋਈ ਵੀ ਜਿਹੜਾ ਸ਼ਹਿਰ ਦੇ ਵਿੱਚ ਠੇਕਾ ਨਹੀਂ ਹੋਣਾ ਚਾਹੀਦਾ ਆਉਣ ਵਾਲੇ ਸਮੇਂ ਜਿਹੜੀਆਂ ਮੀਟ ਮਾਰਕੀ ਦੁਕਾਨਾਂ ਜਾਇ ਇਸ ਤਰ੍ਹਾਂ ਦੇ ਜੀ ਵੀ ਪ੍ਰਪੋਜ਼ਲ ਸਭ ਕੁਝ ਹੋਊਗਾ ਜੀ ਦੇਖੋ ਵਧੀਆ ਸਾਰੇ ਚ ਬੜਾ ਜੋਸ਼ ਆ ਜਿੰਨੇ ਵੀ ਮੈਂਬਰ ਮਲੇ ਨੇ ਤੇ ਬਹੁਤ ਵਧੀਆ ਫੈਸਲੇ ਲਿੱਤੇ ਨੇ ਜਿਵੇਂ ਤੁਸੀਂ ਪਿਛੇ ਦੇਖਣਾ ਮੱਛੀ ਮਾਰਕੀ ਸੀਗੀ ਜਿਹੜੀ ਉਹ ਚੁਕਾਈਏ ਤੋਂ ਪਰੇ ਕੀਤੀ ਆ ਤੇ ਉਹ ਤੋਂ ਬਗੈਰ ਜਿਹੜਾ ਵੀ ਫੈਸਲਾ ਮੱਛੂ ਵਾਲੇ ਸਾਹਿਬ ਦੇ ਲੋਕਾਂ ਲਈ ਸਹੀ ਹੋਊਗਾ ਤੇ ਉਹ ਸਾਰੇ ਚ ਫੈਸਲਾ ਇਸਾਰੇ ਨਾਲ ਕੇ ਲੈਣਗੇ ਜਿੱਦਾਂ ਕਿ ਇਹ ਜੀ ਜੇ ਤਰੀਕਾ ਨੇ ਡੀਪ ਕੋ ਲੈ ਕੇ ਬੁਦਵਾਰ ਚੰਕਲ ਸਾਤਾ ਤੇ ਉਥੇ ਕੀ ਪ੍ਰੋਪੋਜ਼ਲ ਆਇਆ ਸੁਝਾਅ ਕੀ ਦਿੱਤੇ ਗਏ ਅਸਲ ਤੇ ਵੀ ਤੋਂ ਮੈਂ ਤੁਹਾਨੂੰ ਪਤਾਈਏ ਵੀ ਪਹਿਲਾਂ ਦਾ ਜਿਹੜੇ ਕਬਜ਼ੇ ਦੀ ਨਜਾਇਜ਼ ਬਹੋਂ ਪਰ ਮਰੋਈ ਹੈ ਤੋ ਰੇੜੀਆਂ ਜੋ ਉਸ ਸਾਈਡ ਤੇ ਖੜੀਆਂ ਨੇ ਤੋਂ ਪਤਾ ਨਹੀਂ ਝਗੜਾ ਲੱਗਦਾ ਹੈ ਹਨਾ ਉਹਦੇ ਦੇਖਣ ਨੂੰ ਖੂਬਸੂਰਤ ਬਣਾਉਣ ਵਾਸਤੇ ਵਧੀਆ ਲਾਈਟਾਂ ਤੇ ਜਬ ਸਿਆਪਰੀ ਬੁੱਟੇ ਲਵਾਏ ਲਗਾਏ ਜਾਣਗੇ ਤੇ ਬਾਕੀ ਸ਼ਹਿਰ ਦੇ ਵਿੱਚ ਇਹ ਵੀ ਮਤਾ ਪਾਇਆ ਵੀ ਜਿਵੇਂ ਆਪਾਂ ਦੇ ਦੇ ਵਿੱਚ ਕ੍ਰਾਈਮ ਵੱਧ ਰਿਹਾ ਹੈ ਹਨਾ ਉਹਦੇ ਵਾਸਤੇ ਕੁਝ ਜਿਹੜੇ ਕੈਮਰੇ ਵਧੀਆ ਕੁਆਲਿਟੀ ਦੇ ਲਗਾਉਣ ਦੀ ਇਹ ਵੀ ਮਤਾ ਪਾਇਆ ਤੇ ਬਾਕੀ ਵੀ ਕਈ ਵਹਿਜ ਮਸਲਤਾਂ ਨੇ ਜਿਹੜੇ ਸ਼ਹਿਰ ਵਾਸਤੇ ਬਹੁਤ ਹੀ ਨੇ